ਆ ਨਾਲ ਰੀਲਾ ਵੇਖਣ ਡਿਆਂ ਫੋਨ ਚਲਾਏ ਬਗੈਰ ਤੇ ਤੁਹਾਨੂੰ ਕਿਤੇ ਸਾਹ ਨਹੀਂ ਆਉਂਦਾ ਤੇ ਰੋਟੀ ਖਾਣੀ ਤੇ ਬੜੀ ਦੂਰ ਦੀ ਗੱਲ ਏ ਆ ਉਹਦੇ ਹੈਗਾ ਯਾ ਭੂਆ ਕੇ ਦੋ ਟਾਈਮ ਦੀ ਰੋਟੀ ਖਾਣ ਲਈ ਕੰਮ ਕਰਨਾ ਪੈਂਦਾ ਮਿਹਨਤ ਕਰਨੀ ਪੈਂਦੀ ਤੇ ਹੁਣ ਦੋ ਟਾਈਮ ਦੀ ਰੋਟੀ ਖਾਣ ਲਈ ਫੋਨ ਵੇਖਣਾ ਬੜਾ ਜ਼ੂਰੀ ਆ ਮੈਂ ਨਾ ਪੁੱਤ ਇੱਕ ਨਵੀਂ ਥਾਲੀ ਤਿਆਰ ਕਰਾਈ ਆ ਅਈਆ ਉਹ ਥਾਲੀ ਮੈਂ ਤੇਰੇ ਫੁੱਫੜ ਲਈ ਲੈ ਕੇ ਆਈ ਤੇ ਉਹੀ ਥਾਲੀ ਮੈਂ ਹੁਣ ਤੇਰੇ ਲਈ ਵੀ ਲੈ ਕੇ ਆਈ ਦੋਵੇਂ ਕੰਮ ਇੱਕੋ ਥਾਲੀ 'ਚ ਇੱਕੋ ਸਮੇਂ ਤੇ ਤੁਸੀਂ ਬਹੁਤ ਵਧੀਆ ਕਰ ਸਕਦੇ ਹੋ ਤੇਰੇ ਕਹਿੰਦਾ ਮਤਲਬ ਇਹ ਤੂੰ ਐਦਾਂ ਦੀ ਥਾਲੀ ਬਣਵਾਈਆਂ ਜਿਹਦੇ ਨਾਲ ਆਪਾਂ ਨੂੰ ਨਾਲ ਰੋਟੀ ਤੇ ਨਾ ਫੋਨ ਵੇਖਣ ਲੱਗਿਆ ਮਤਲਬ ਦੋਵੇਂ ਕੰਮ ਆਪਾਂ ਇਕੱਠੇ ਬੜੀ ਅਸਾਨੀ ਨਾਲ ਕਰ ਸਕਦੇ ਆ ਇਹ ਹੋ ਗਾਈ ਨਹੀਂ ਆ ਹਾਂ ਤੇ ਮੇਰਾ ਪਤਾ ਆਣ ਕੇ ਤੇ ਲੈ ਜਾ ਮੈਨੂੰ ਤੂੰ ਥਾਲੀ ਬਣਵਾਈ ਆ ਆਡਮ ਪੇਸ਼ ਕੀਤੀ ਨਵੀਂ ਉਹਦੀ ਫੋਟੋ ਭੇਜ ਮੈਨੂੰ ਫਿਰ ਮੈਂ ਮੰਨਦਾ ਮੈਂ ਤੇਰੀ ਸਕੀਮ ਨੂੰ ਵੀ ਵਾਕਿਆ ਪਾਸ ਹੋਈ ਕਿ ਨਹੀਂ ਹੋਈ ਹੈ ਫੁੱਫੜ ਤੇਰਾ ਰੋਟੀ ਖਾਂਣ ਡਿਆਂ ਨਾਲੇ ਫੋਨ ਚਲਾਉਣ ਡਿਆਂ ਬਿਨਾ ਕਿਸੇ ਮੁਸ਼ਕਲ ਦੇ ਤੇ ਮੈਂ ਫੋਟੋ ਖਿੱਚ ਕੇ ਤੇ ਤੈਨੂੰ ਘਲਾਉਣੀ ਆ ਵੇਹ ਲੈ ਜੇ ਪਸੰਦੀ ਤੇ ਆਣ ਕੇ ਤੇ ਮੇਰੇ ਕੋਲ ਲੈ ਜਾ ਹਾਂ ਭੇਜ ਆ ਲੈ ਚੱਲ ਆ ਵੇਖ ਫਟਾਪਤ ਘਲਾਈ ਹੂ ਮੈਂ Nekok amma! Nekok amma! Oh!